ਪੰਜਾਬ ਦੇ ਵਿੱਚ ਐਵੇਕਾਡੋ ਦੀ ਖੇਤੀ ਲਈ ਕਿਹੜੀਆਂ ਕਿਸਮਾਂ ਆਪਾਂ ਐਵੇਕਾਡੋ ਦੀਆਂ ਲਗਾ ਸਕਦੇ ਹਾਂ? ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਐਵੇਕਾਡੋ ਦੀ ਪਿਛਲੀ ਵੀਡੀਓ ਦੇ ਵਿੱਚ ਵੀ ਗੱਲ ਕੀਤੀ ਸੀ, ਬਾਕੀ ਲਗਾਤਾਰ ਐਵੇਕਾਡੋ ਤੇ ਆਪਾਂ ਕੰਮ ਕਰਦੇ ਆ ਰਹੇ ਹਾਂ। ਹੁਣ ਆਪਾਂ ਇਹਦੀਆਂ ਵੈਰਾਈਟੀਆਂ ਬਾਰੇ ਗੱਲ ਕਰਾਂਗੇ ਜੀ ਅੱਜ। ਇਹਦੀਆਂ ਵੈਰਾਈਟੀਆਂ ਦੋਸਤੋ, ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਗੱਲ ਕੀਤੀ ਸੀ, ਜਿਵੇਂ ਕਈ ਸੈਂਕੜੇ ਦੇ ਹਿਸਾਬ ਨਾਲ ਪੂਰੇ ਵਰਲਡ ਦੇ ਵਿੱਚ ਇਹਦੀਆਂ ਜਿਹੜੀਆਂ ਨਸਲਾਂ ਨੇ ਉਹ ਪਾਈਆਂ ਜਾਂਦੀਆਂ ਨੇ। ਅੱਡ ਅੱਡ ਨਸਲਾਂ ਨੇ, ਉਹ ਅੱਡ ਅੱਡ ਇਹਦੀਆਂ ਵੈਰਾਈਟੀਆਂ ਨੇ ਜਿਹੜੀਆਂ ਅੱਡ ਅੱਡ ਏਰੀਏ ਦੇ ਵਿੱਚ ਸਰਵਾਈਵ ਕਰਦੀਆਂ ਨੇ। ਅਤੇ ਜੇ ਆਪਾਂ ਪਰਟੀਕੂਲਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੈਦਰ ਜਿਹੜਾ ਹੈ ਟਫ ਆ। ਟਫ ਦਾ ਮਤਲਬ ਵੀ ਇਹਦੇ ਇੱਥੇ ਸਰਦੀ ਵੀ ਬਹੁਤ ਸਿਰੇ ਦੀ ਆ ਅਤੇ ਇੱਥੇ ਗਰਮੀ ਵੀ ਬਹੁਤ ਅੱਤ ਪੈਂਦੀ ਆ। ਜਦੋਂ ਜਿਹੜਾ ਸੀਜ਼ਨ ਹੁੰਦਾ ਉਹ ਪੀਕ 'ਤੇ ਹੀ ਹੁੰਦਾ, ਚਾਹੇ ਗਰਮੀ ਦਾ ਲਾ ਲਈਏ ਚਾਹੇ ਸਰਦੀ ਦਾ ਲਾ ਲਈਏ। ਸਰਦੀ ਦੇ ਵਿੱਚ ਇੱਕ ਡਿਗਰੀ ਟੈਂਪਰੇਚਰ ਵੀ ਆਪਾਂ ਨੇ ਦੇਖਿਆ, ਗਰਮੀ ਦੇ ਵਿੱਚ ਪਿਛਲੇ ਸਾਲ ਆਪਾਂ ਅਠਤਾਲੀ ਡਿਗਰੀ ਤੱਕ ਵੀ ਮਹਿਸੂਸ ਕੀਤਾ ਤਾਪਮਾਨ ਨੂੰ। ਅਤੇ ਦੋਸਤੋ, ਜਦੋਂ ਵੈਰਾਈਟੀਆਂ ਦੀ ਸਿਲੈਕਸ਼ਨ ਕਰਨੀ ਆ ਜੀ ਐਵੇਕਾਡੋ ਦੀਆਂ, ਤਾਂ ਆਪਾਂ ਨੂੰ ਬਹੁਤ ਧਿਆਨ ਦੇਣ ਯੋਗ ਗੱਲਾਂ ਨੇ ਕਿ ਉਹ ਵੈਰਾਈਟੀਆਂ ਜਿਹੜੀਆਂ ਆਪਾਂ ਸਿਲੈਕਟ ਕਰਕੇ ਲਾ ਰਹੇ ਹਾਂ ਜਾਂ ਜਿਹੜੀ ਦੇ ਵਿੱਚ ਆਪਾਂ ਬਾਗਬਾਨੀ ਕਰਨਾ ਚਾਹੁੰਦੇ ਹਾਂ, ਉਹਦਾ ਸਾਈਜ਼ ਕੀ ਆ, ਉਹਦਾ ਕਿੱਦਾਂ ਟੈਕਸਚਰ ਆਉਂਦਾ ਅਤੇ ਉਹ ਕਿੰਨੇ ਸਾਲ ਦੇ ਵਿੱਚ ਆਪਾਂ ਨੂੰ ਫਲ ਦਊਗੀ ਅਤੇ ਕੈਸੀ ਹੋ ਸਕਦੀ ਆ। ਹੁਣ ਕਈ ਦੋਸਤ ਗੱਲ ਕਰਦੇ ਨੇ ਹਾਸ ਦੀ। ਦੋਸਤੋ, ਹਾਸ ਆਪਣੇ ਪੰਜਾਬ ਦੇ ਵਿੱਚ ਕਮਰਸ਼ੀਅਲੀ ਕਾਮਯਾਬ ਨਹੀਂ ਹੈਗਾ। ਹਾਸ ਨੂੰ ਜਦੋਂ ਛੱਤੀ ਤੋਂ ਲੈ ਕੇ ਚਾਲੀ ਡਿਗਰੀ ਤੋਂ ਉੱਤੇ ਤਾਪਮਾਨ ਚਲਿਆ ਜਾਂਦਾ ਅਤੇ ਫਿਰ ਉਹ ਆਪਣੇ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਰਹਿੰਦਾ। ਤਾਂ ਉਹਦਾ ਕਾਰਨ ਕੀ ਹੁੰਦਾ ਕਿ ਜਦੋਂ ਫਲਾਵਰਿੰਗ ਸ਼ੁਰੂ ਹੋ ਗਈ ਜੀ, ਹੁਣ ਆਹ ਬੂਟੇ 'ਤੇ ਮੈਂ ਤਾਂ ਤੁਹਾਨੂੰ ਦਿਖਾਊਂਗਾ ਜੀ, ਵਿੱਚ ਵੀਡੀਓ ਐਡ ਕਰ ਦਾਂਗੇ ਜੀ। ਇਸ ਮਹੀਨੇ ਫਰਵਰੀ ਦੇ ਵਿੱਚ ਸਟਾਰਟਿੰਗ ਦੇ ਵਿੱਚ ਫਲਾਵਰਿੰਗ ਸਟਾਰਟ ਹੋ ਗਈ। ਜਦੋਂ ਫਰੂਟ ਸੈੱਟ ਹੋਣਾ ਮਾਰਚ ਤੱਕ ਜਾ ਕੇ, ਉਦੋਂ ਤੱਕ ਜੇ ਟੈਂਪਰੇਚਰ ਇੱਕ ਵਾਰ ਵੀ ਵੱਧ ਗਿਆ, ਛੱਤੀ ਨੂੰ ਟੱਚ ਕਰਨ ਲੱਗ ਗਿਆ, ਤਾਂ ਜਿਹੜੀਆਂ ਇਹ ਵੈਰਾਈਟੀਆਂ ਨੇ ਆਪਣੇ ਕੋਲ ਉਹ ਤਾਂ ਫਲ ਦੇ ਦੇਣਗੀਆਂ, ਪਰ ਹਾਸ ਦੀ ਜਿਹੜੀ ਵੈਰਾਈਟੀ ਆ ਉਹ ਫਲ ਨਹੀਂ ਦੇਊਗੀ। ਹਾਸ ਦੀ ਵੈਰਾਈਟੀ ਆਪਣੇ ਨੀਮ ਪਹਾੜੀ ਇਲਾਕੇ ਤੋਂ ਥੋੜ੍ਹੇ ਜਿਹੇ ਉੱਪਰਲੇ ਇਲਾਕੇ ਦੇ ਵਿੱਚ, ਪੰਜਾਬ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ, ਜਿਵੇਂ ਜੰਮੂ ਹੋ ਗਿਆ, ਪਾਲਮਪੁਰ ਹੋ ਗਿਆ ਜਾਂ ਦੇਹਰਾਦੂਨ ਹੋ ਗਿਆ, ਇਸ ਇਲਾਕੇ ਦੇ ਵਿੱਚ ਕਾਮਯਾਬ ਹੋ ਸਕਦੀ ਆ, ਪਰ ਪੰਜਾਬ ਦੇ ਵਿੱਚ ਨਹੀਂ ਕਾਮਯਾਬ ਹੁੰਦੀ। ਲੋਕ ਕਈ ਗੁੰਮਰਾਹ ਕਰਦੇ ਨੇ ਕਿ ਹਾਸ ਕਹਿ ਕੇ ਬੂਟਾ ਵੇਚਦੇ ਨੇ, ਕਿਉਂਕਿ ਹਾਸ ਦੀ ਡਿਮਾਂਡ ਬਹੁਤ ਜ਼ਿਆਦਾ ਸੀ। ਹਾਸ ਨੂੰ ਇਸ ਲਈ ਸਾਰੀ ਦੁਨੀਆ ਜਾਣਦੀ ਆ। ਉਹ ਕੈਲੀਫੋਰਨੀਆ ਦੀ ਇਹ ਵੈਰਾਈਟੀ ਆ, ਪਰ ਉਹ ਕੈਲੀਫੋਰਨੀਆ ਦੀ ਵੈਰਾਈਟੀ ਐਸੀ ਆ ਕਿ ਉਹ ਇਸ ਰੀਜ਼ਨ ਦੇ ਵਿੱਚ ਆਪਣੇ ਮਾਲਵੇ, ਮਾਝੇ, ਦੁਆਬੇ ਦੇ ਵਿੱਚ ਨਹੀਂ ਹੋ ਸਕਦੀ। ਜਿਹੜੀ ਕੰਢੀ ਬੈਲਟ ਹੈ ਜੀ ਆਪਣੀ, ਉਹਦੇ ਤੋਂ ਵੀ ਉੱਤੇ ਜਾ ਕੇ ਹੋ ਸਕਦੀ ਹੈ। ਪੰਜਾਬ ਦੀ ਕੰਢੀ ਬੈਲਟ ਦੇ ਵਿੱਚ ਉਹ ਫੇਰ ਨਹੀਂ ਹੋ ਸਕਦੀ। ਜਿਹੜੀਆਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਵੈਰਾਈਟੀਆਂ ਨੇ ਦੋਸਤੋ, ਉਹ ਹੈਗਾ ਜੀ ਪਿੰਕਰਟਨ, ਰੀਡ, ਅਟਿੰਗਰ ਅਤੇ ਲੂਮ ਹਾਸ ਅਤੇ ਇੱਕ ਦੋ ਵੈਰਾਈਟੀਆਂ ਜਿਹੜੀਆਂ ਹੋਰ ਨੇ ਉਹ ਜਿਨ੍ਹਾਂ 'ਤੇ ਕੰਮ ਚੱਲ ਰਿਹਾ ਜੀ। ਇਹ ਵੈਰਾਈਟੀਆਂ ਅਥੈਂਟਿਕ ਨੇ ਜੀ। ਅਰਕਾ ਸੁਪਰ ਵੀ ਇੱਕ ਆਉਂਦੀ ਹੈ ਜੀ ਵੈਰਾਈਟੀ, ਜਿਹੜੀ ਸਾਊਥ ਦੀ ਹੈ, ਸਾਊਥ ਨੇ ਡਿਵੈਲਪ ਕੀਤੀ ਆ, ਪਰ ਉਹਨਾਂ ਦੇ ਟਰਾਇਲ ਹੋਣੇ ਇਸ ਟੈਂਪਰੇਚਰ ਦੇ ਵਿੱਚ ਜਾਂ ਘੱਟ ਦੇ ਤਾਂ ਨਾਲ ਨਾਲੇ ਵੱਧ ਦੇ, ਉਹਨਾਂ ਦੋਨਾਂ ਟੈਂਪਰੇਚਰਾਂ ਦੇ ਵਿੱਚ ਉਹਦਾ ਜਿਹੜਾ ਹੈਗਾ ਜੀ ਟਰਾਇਲ ਹੋਣਾ ਬਾਕੀ ਆ। ਜਿਹੜੀਆਂ ਪਿੰਕਰਟਨ ਰੀਡ ਟਿੰਗਰ ਵੈਰਾਈਟੀਆਂ ਨੇ ਜੀ, ਇਹਨਾਂ ਦਾ ਆਪਣੇ ਜਿਹੜੇ ਮੌਸਮ ਦੇ ਵਿੱਚ ਟਰਾਇਲ ਹੋਏ ਹੋਏ ਨੇ। ਕੈਲੀਫੋਰਨੀਆ ਵਿੱਚ ਵੀ ਉਹ ਇਹੋ ਜਿਹੇ ਮੌਸਮ ਦੇ ਵਿੱਚ ਹੁੰਦੇ ਨੇ ਅਤੇ ਕੀਨੀਆ ਦੇ ਵਿੱਚ ਵੀ ਜਿ ਜਿਹੋ ਜਿਹਾ ਟੈਂਪਰੇਚਰ ਆਪਣਾ ਵੱਧ ਜਾਂਦਾ, ਜਿੰਨਾ ਆਪਣਾ ਘੱਟ ਜਾਂਦਾ, ਉਸ ਰੇਂਜ ਦੇ ਵਿੱਚ ਪਾਏ ਜਾਂਦੇ ਨੇ ਜੀ। ਕਈ ਵੈਰਾਈਟੀਆਂ ਇਹੋ ਜਿਹੀਆਂ ਨੇ ਦੋਸਤੋ ਜਿਨ੍ਹਾਂ ਨੂੰ ਲੋ ਟੈਂਪਰੇਚਰ ਤੰਗ ਕਰਦਾ, ਕਈ ਵੈਰਾਈਟੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਹਾਈ ਟੈਂਪਰੇਚਰ ਤੰਗ ਕਰਦਾ, ਵੀ ਉਹ ਚਾਲੀ ਤੋਂ ਵੱਧ, ਬਿਆਲੀ ਤੋਂ ਵੱਧ ਉਹਨਾਂ ਦੇ ਫਰੂਟ ਸੈਟਿੰਗ ਨਹੀਂ ਹੁੰਦੀ। ਕਈ ਇਹੋ ਜਿਹੀਆਂ ਬੂਟੇ ਨੇ ਜੀ ਐਵੇਕਾਡੋ ਦੇ ਜਿਹੜੇ ਜੇ ਪੰਜ ਤੋਂ ਜੇ ਛੇ ਤੋਂ ਘੱਟ ਜੇ ਤਾਪਮਾਨ ਤਾਂ ਉੱਥੇ ਸਰਵਾਈਵ ਨਹੀਂ ਕਰਦੇ। ਪਰ ਆਪਾਂ ਸਿਲੈਕਸ਼ਨ ਉਹ ਕਰਨੀ ਆ ਵੀ ਆਪਾਂ ਜ਼ੀਰੋ ਤੋਂ ਲੈ ਕੇ ਜਾਂ ਇੱਕ ਤੋਂ ਲੈ ਕੇ ਟੈਂਪਰੇਚਰ ਜਿਹੜਾ ਹੈਗਾ ਜੀ ਉਹ ਆਪਾਂ ਅੜਤਾਲੀ, ਸੰਤਾਲੀ, ਅੜਤਾਲੀ ਤੱਕ, ਫੋਰਟੀ ਏਟ, ਫੋਰਟੀ ਸੈਵਨ ਤੱਕ ਉਹਨੂੰ ਸਰਵਾਈਵ ਕਰ ਸਕੇ। ਅਤੇ ਉਹ ਬੂਟਿਆਂ ਦੀ ਸਿਲੈਕਸ਼ਨ ਆਪਾਂ ਕਰ ਚੁੱਕੇ ਹਾਂ ਜੀ, ਆਪਾਂ ਉਹਦੇ ਬਾਰੇ ਸਟੱਡੀ ਕਰ ਚੁੱਕੇ ਹਾਂ, ਉਹਦੇ ਬਾਰੇ ਆਪਾਂ ਜਿਹੜੀਆਂ ਯੂਨੀਵਰਸਿਟੀਆਂ ਇਹਦੇ 'ਤੇ ਕੰਮ ਕਰ ਚੁੱਕੀਆਂ ਨੇ ਉਹਨਾਂ ਦੇ ਡਾਕਟਰ ਸਾਹਿਬਾਨ ਨਾਲ ਗੱਲ ਕਰ ਚੁੱਕੇ ਹਾਂ ਵੀ ਹਾਂ ਕਿ ਇਹ ਪੰਜਾਬ ਦੇ ਵਿੱਚ ਕਾਮਯਾਬ ਹੋਣਗੀਆਂ। ਜਿੱਥੇ ਜਿੱਥੇ ਆਪਾਂ ਨੂੰ ਪਤਾ ਲੱਗਿਆ ਕਿ ਇਹ ਪੰਜਾਬ ਦੇ ਵਿੱਚ ਕਾਮਯਾਬ ਹੋਣਗੀਆਂ, ਉਹ ਵੈਰਾਈਟੀਆਂ ਹੀ ਆਪਾਂ ਸਿਲੈਕਟ ਕਰਕੇ ਲਾਈਏ ਜੀ। ਕਈ ਦੋਸਤ ਮਿਸ ਮਿਸਗਾਈਡ ਕਰ ਦਿੰਦੇ ਨੇ ਵੀ ਇਹ ਬੂਟਾ ਇੰਨੇ ਦਾ ਜਾਂ ਇੱਦਾਂ ਜਾਂ ਕੀ ਆ, ਉਹ ਸਾਰੀ ਆਪਾਂ ਇੱਕ ਪ੍ਰੋਪਰ ਪਲੈਨਿੰਗ ਦੇ ਨਾਲ ਉਹ ਦੱਸਾਂਗੇ ਜੀ, ਉਸ ਬਾਰੇ ਗਾਈਡ ਕਰਾਂਗੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ। ਹੁਣ ਜਿਵੇਂ ਅੱਜ ਆਪਾਂ ਵੈਰਾਈਟੀ ਦੀ ਗੱਲ ਕੀਤੀ ਹੈ ਕਿ ਇਹ ਚਾਰ ਜਾਂ ਪੰਜ ਵੈਰਾਈਟੀਆਂ ਹੀ ਕਾਮਨ ਨੇ ਜਿਹੜੀਆਂ ਆਪਾਂ ਪੰਜਾਬ ਦੇ ਵਿੱਚ ਲਾ ਸਕਦੇ ਹਾਂ, ਉੱਦਾਂ ਹੀ ਇਹਨਾਂ ਦੇ ਵਿੱਚ ਫਰਕ ਕੀ ਆ, ਇਹਨਾਂ ਦੇ ਫਰੂਟ ਦੇ ਵਿੱਚ ਫਰਕ ਕੀ ਆ, ਰੂਟ ਸਟਾਕ ਅਤੇ ਦੇਸੀ ਦੇ ਵਿੱਚ ਫਰਕ ਕੀ ਆ, ਦੇਸੀ ਰੂਟ ਸਟਾਕ ਅਤੇ ਸੀਡਲਿੰਗ ਵਾਲੇ ਉਹਦੇ ਵਿੱਚ ਫਰਕ ਕੀ ਆ ਬੂਟੇ ਦੇ ਵਿੱਚ, ਕਿਉਂਕਿ ਇਹਦੇ ਵਿੱਚ ਅੱਗੇ ਤਿੰਨ ਕੈਟਾਗਰੀਜ਼ ਆ ਜਾਂਦੀਆਂ ਨੇ। ਇੱਕ ਟਿਸ਼ੂ ਕਲਚਰ ਵਾਲਾ ਰੂਟ ਸਟਾਕ ਆ ਜਾਂਦਾ, ਇੱਕ ਸੀਡਲਿੰਗ ਵਾਲਾ ਰੂਟ ਸਟਾਕ ਆ ਜਾਂਦਾ, ਇੱਕ ਸੀਡਲਿੰਗ ਵਾਲਾ ਪੌਦਾ ਆ ਜਾਂਦਾ। ਉਹਨਾਂ ਦੇ ਵਿੱਚ ਕੀ ਫਰਕ ਆ, ਉਹ ਸਾਰਾ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ, ਜਿਹਦੇ ਨਾਲ ਆਪਾਂ ਨੂੰ ਐਵੇਕਾਡੋ ਬਾਰੇ ਪੂਰਾ ਕੰਸੈਪਟ ਕਲੀਅਰ ਹੋ ਜੂ ਕਿ ਐਵੇਕਾਡੋ ਦਾ ਕੰਸੈਪਟ ਕੀ ਆ, ਕਿੱਦਾਂ ਇਹ ਆਪਾਂ ਲਾ ਸਕਦੇ ਹਾਂ ਅਤੇ ਕਿਵੇਂ ਇਹਨਾਂ ਦੀ ਵੈਰਾਈਟੀ ਦੀ ਸਿਲੈਕਸ਼ਨ ਕਰ ਸਕਦੇ ਹਾਂ, ਕਿਉਂ ਆਪਾਂ ਜਿਹੜੀ ਹੈਗੀ ਹੈ ਜੀ ਟਿਸ਼ੂ ਕਲਚਰ ਵਾਲੇ ਰੂਟ ਸਟਾਕ ਦੀ ਸਿਲੈਕਸ਼ਨ ਨਹੀਂ ਕਰ ਰਹੇ ਹਜੇ, ਕਿਉਂ ਉਹਦਾ ਰੇਟ ਮਹਿੰਗਾ, ਕਿਉਂ ਉਹ ਆਪਾਂ ਨੂੰ ਨਹੀਂ ਹਜੇ ਇੰਨਾ ਸੂਟੇਬਲ ਹੋ ਰਿਹਾ, ਤਾਂ ਬਾਕੀ ਜਿਹੜੇ ਰੂਟ ਸਟਾਕ ਨੇ ਆਪਣੇ ਜਿਵੇਂ ਸੀਡਲਿੰਗ ਵਾਲਾ ਰੂਟ ਸਟਾਕ ਆ ਉਹ ਆਪਾਂ ਕਿਵੇਂ ਸਿਲੈਕਟ ਕਰਨਾ, ਉਹ ਸਾਰੀਆਂ ਗੱਲਾਂ ਆਪਾਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਕਰਾਂਗੇ ਜੀ। ਅੱਜ ਦੇ ਲਈ ਆਪਾਂ ਸਿਰਫ ਇਹੀ ਗੱਲ ਕਿ ਇਹਦੀਆਂ ਜਿਹੜੀਆਂ ਇਹ ਚਾਰ ਵੈਰਾਈਟੀਆਂ ਨੇ, ਇੱਕ ਵੈਰਾਈਟੀ ਹੋਰ ਆ ਜੀ ਜਿਹੜੀ ਵੈਸਟ ਇੰਡੀਜ਼ ਗ੍ਰੀਨ ਜਿਹਨੂੰ ਕਹਿੰਦੇ ਆ, ਉਹ ਵੀ ਆਪਣੇ ਪੰਜਾਬ ਦਾ ਟ- ਦੋਨੇ ਟੈਂਪਰੇਚਰ ਘੱਟ ਵੀ ਅਤੇ ਵੱਧ ਵੀ ਦੋਨੋਂ ਟੋਲਰੇਟ ਕਰ ਸਕਦੀਆਂ ਨੇ ਅਤੇ ਉਹ ਆਪਣੇ ਲੈਂਗੀਟਿਊਡ ਅਤੇ ਐਟੀਟਿਊਡ ਦੇ ਵਿੱਚ ਪੂਰੇ ਵਧੀਆ ਫਰੂਟ ਦੇ ਸਕਦੀਆਂ ਨੇ। ਤਾਂ ਇਹ ਸਿਲੈਕਸ਼ਨ ਆ ਉਹਨਾਂ ਇਲਾਕਿਆਂ ਦੇ ਵਿੱਚੋਂ ਹੁੰਦੀਆਂ ਨੇ ਜਿਹੜੇ ਇਲਾਕੇ ਆਪਣੇ ਵਾਂਗ ਟੈਂਪਰੇਚਰ ਰੱਖਦੇ ਨੇ, ਚਾਹੇ ਉਹ ਆਪਾਂ ਕੈਲੀਫੋਰਨੀਆ ਦੀ, ਕੀਨੀਆ ਦੀ ਗੱਲ ਕਰੀਏ, ਚਾਹੇ ਉਹ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ, ਜਿੱਥੇ ਵੈਦਰ ਆਪਣੇ ਵਾਂਗ ਹੌਟ ਹੋ ਜਾਂਦਾ ਜਾਂ ਜਿੱਥੇ ਆਪਣੇ ਵਾਂਗ ਵੈਦਰ ਘੱਟ ਟੈਂਪਰੇਚਰ 'ਤੇ ਰਹਿੰਦਾ, ਉਸ ਹਿਸਾਬ ਨਾਲ ਆਪਾਂ ਵ- ਵੈਰਾਈਟੀਆਂ ਦੀ ਸਿਲੈਕਸ਼ਨ ਕਰ ਰਹੇ ਹਾਂ। ਦੂਸਰੀ ਗੱਲ ਜੀ, ਹੁਣ ਇਹ ਦੇਸੀ ਆ ਜੀ, ਸੀਡਲਿੰਗ ਤੋਂ ਤਿਆਰ ਹੋਇਆ ਹੋਇਆ ਬੂਟਾ, ਇਹ ਕਿਹੋ ਜਿਹਾ ਹੋਊਗਾ ਇਹ ਪਰਮਾਤਮਾ ਜਾਣਦਾ। ਪਰ ਹਾਂ, ਇਹਦੇ 'ਤੇ ਤੁਸੀਂ ਫੁੱਲ ਤੇ ਜਿਹੜੀਆਂ ਹੁਣ ਵੱਡ ਆਉਣੇ ਸ਼ੁਰੂ ਹੋ ਗਏ ਨੇ ਉਹ ਦੇਖ ਸਕਦੇ ਹੋ। ਆ ਫਲਾਵਰਿੰਗ ਆਪਾਂ ਦਿਖਾ ਸਕਦੇ ਹਾਂ ਜੀ ਤੁਹਾਨੂੰ। ਫਰਵਰੀ ਦੇ ਅੱਜ ਸੱਤ ਤਰੀਕ ਦੇ ਹੋਣ ਦੇ ਨਾਤੇ ਇੱਥੇ ਫਲਾਵਰਿੰਗ ਸ਼ੁਰੂ ਹੋ ਗਈ ਹੈ ਜੀ। ਆਹ ਤੁਸੀਂ ਫਲਾਵਰ ਦੇਖ ਸਕਦੇ ਹੋ ਜੀ, ਦੇਖੋ ਜੀ। ਤੇ ਇਹ ਕਈ ਵੈਰਾਈਟੀਆਂ ਨੂੰ ਫਲਾਵਰ ਆਉਣੇ ਸ਼ੁਰੂ ਹੋ ਗਏ ਨੇ ਜੀ। ਹੁਣ ਚਾਰ ਪੰਜ ਬੂਟੇ ਇਹੋ ਜਿਹੇ ਨੇ ਜਿਨ੍ਹਾਂ ਦੇ ਫਰਵਰੀ ਦੇ ਸਟਾਰਟਿੰਗ ਦੇ ਵਿੱਚ ਇਹ ਫਲਾਵਰ ਆ ਗਏ। ਕਈਆਂ ਨੂੰ ਅੱਧੀ ਫਰਵਰੀ ਤੋਂ ਬਾਅਦ ਜਾ ਕੇ ਫਲਾਵਰ ਆਉਣਗੇ, ਕਈਆਂ ਨੂੰ ਮਾਰਚ ਦੇ ਪਹਿਲੇ ਹਫਤੇ 'ਚ ਫਲਾਵਰ ਆਉਣਗੇ। ਉਹਨਾਂ ਦਾ ਫਰੂਟ ਕਿਵੇਂ ਸੈਟਿੰਗ ਹੁੰਦੀ ਆ, ਕੀ ਇਹਨਾਂ ਦੀ ਖਾਦ ਦੀ ਦੇਖਭਾਲ ਆ ਜਾਂ ਕੀ ਆ, ਉਹ ਬਾਕੀ ਸਾਰੀ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ। ਧੰਨਵਾਦ ਜੀ।